ਉਹ ਤੇਰੇ ਕੋਲ ਸਾਰਾ ਪਿੰਡ ਆ ਗਿਆ ਪੁੱਤ। ਉਹ ਜਿੰਦਰ ਦੇਖ ਤਾਂ ਸਹੀ ਪੁੱਤ, ਆਲੇ ਦੁਆਲੇ ਦੇ ਪਿੰਡ ਆ ਗਏ, ਰਿਸ਼ਤੇਦਾਰ ਆ ਗਏ ਪੁੱਤ, ਉੱਠ ਖੜ। ਉੱਠੋ ਪੁੱਤ, ਉਹ ਬੰਦੇ ਆਇਓ ਪੁੱਤ।
kulvinder singh ਦੀ ਉਮਰ ਜਿਹੜੀ ਉਹ 28 ਸਾਲ ਉਮਰ ਸੀ, 8 ਸਾਲ ਉਹਨਾਂ ਦੇ ਜਿਹੜੀ ਨੌਕਰੀ ਉਹਨਾਂ ਦੀ ਹੋ ਚੁੱਕੀ ਸੀ ਤੇ ਸਿਰਫ 2 ਸਾਲ ਹੀ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ। ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਇੱਕ ਛੋਟੀ ਜਿਹੀ ਬੱਚੀ, 4 ਕੁ ਮਹੀਨੇ ਦੀ ਬੱਚੀ, ਉਹਨਾਂ ਦੇ kulvinder singh ਦੀ ਜਿਹੜੀ ਬੱਚੀ ਆ, ਉਹਨੂੰ ਕੀ ਪਤਾ ਉਹਨਾਂ ਦੇ ਆਪਣੇ ਪਿਤਾ ਬਾਰੇ, ਕਦੋਂ ਉਹ ਵਿਚਾਰੀ ਪਿਤਾ ਦਾ ਸੁੱਖ ਭੋਗੂਗੀ।
ਸਾਈਡ ਤੇ ਹੋ ਜਾਓ।
ਬਹੁਤ ਵੱਡਾ ਘਾਟਾ ਬਾਈ ਸਾਨੂੰ ਉਹਦੇ ਜਾਣ ਦਾ। ਅਸੀਂ ਇਕੱਠੇ ਸਾਈਕਲਾਂ ਤੇ ਆਉਣਾ ਜੀ, ਮਸਤੀਆਂ ਕਰਦੇ ਜਾਣਾ ਤੇ ਬਹੁਤ ਮਿੱਠੂ ਖੁੱਲਾ ਸੁਭਾਅ ਸੀ ਬੰਦੇ ਦਾ, ਅੱਜ ਤੱਕ ਨਹੀਂ ਕਦੇ ਲੜਾਈ।
ਬਿਲਕੁਲ। ਜਿਵੇਂ ਛੋਟੇ ਹੁੰਦੇ ਖੇਡਦੇ ਹੁੰਦੇ ਆ, ਕੋਈ ਇਹੋ ਜਿਹੀ ਆਪਾਂ ਤੋਂ ਗੱਲਬਾਤ ਹੋ ਜਾਂਦੀ ਜਿਹੜੀ ਆਪਾਂ ਜ਼ਿੰਦਗੀ ਭਰ ਭੁੱਲ ਨਹੀਂ ਸਕਦੇ ਹੁੰਦੇ, ਕੋਈ ਇਸ ਤਰ੍ਹਾਂ ਦੀ ਉਹਨਾਂ ਦੀ ਯਾਦ?
ਤੇ ਉਹਨਾਂ ਦੇ ਇਹ ਬੜਾ ਮਸਤੀ ਬੰਦਾ ਸੀਗਾ, ਵਧੀਆ ਮਸਤੀ ਕਰਦਾ ਰਹਿੰਦਾ ਸੀ। ਰਨਿੰਗ ਰੂਨਿੰਗ ਕਰਨ ਸਾਡੇ ਨਾਲ ਜਾਂਦਾ ਹੁੰਦਾ ਸੀਗਾ ਭਰਤੀ ਹੋਣ ਤੋਂ ਪਹਿਲਾਂ, ਤੇ ਨੇਚਰ ਬਹੁਤ ਵਧੀਆ ਸੀ ਬੱਚੇ ਦਾ।
ਆਖਰੀ ਵਾਰੇ ਤੁਸੀਂ ਕਦੋਂ ਗੱਲ ਕੀਤੀ ਹੈ?
ਮੈਂ ਛੁੱਟੀ ਜਦੋਂ ਹੁਣ ਛੁੱਟੀ ਆਇਆ ਸੀਗਾ 20 ਦਿਨ ਪਹਿਲਾਂ, ਛੁੱਟੀ ਆਇਆ ਸੀਗਾ ਮਹੀਨੇ ਕੁ ਦੀ ਸ਼ਾਇਦ ਛੁੱਟੀ ਆਇਆ ਸੀਗਾ।
20 ਦਿਨ ਪਹਿਲਾਂ ਛੁੱਟੀ ਹੋਈ ਸੀ? ਕਿੰਨੇ ਚਿਰ ਦੀ?
ਉਦੋਂ ਮੈਨੂੰ ਮਿਲਿਆ, ਕਾਫੀ ਟਾਈਮ ਖੜਾ ਰਿਹਾ ਮੇਰੇ ਨਾਲ, ਗੱਲਾਂ ਬਾਤਾਂ ਵੀ ਕੀਤੀਆਂ, ਪਰ ਛੁੱਟੀ ਜਾਣ ਤੋਂ ਬਾਅਦ ਆਹ ਨਹੀਂ ਸੀ ਪਤਾ ਵੀ ਆਹ ਗੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ। ਅਸੀਂ ਇਸ ਟਾਈਮ ਮੌਜੂਦ ਹਾਂ ਜੀ ਪਿੰਡ ਸੰਕਰ। ਇੱਥੇ ਨਾਇਕ kulvinder singh ਜੀ, ਜਿਹੜੇ ਕਿ ਜਿਨ੍ਹਾਂ ਦੀ ਕਿ 23 ਸਤੰਬਰ ਨੂੰ ਫੌਜ ਦੇ ਵਿੱਚ ਡਿਊਟੀ ਦੌਰਾਨ ਕੁਝ ਦਿਨ ਬਿਮਾਰ ਰਹਿਣ ਤੋਂ ਮਗਰੋਂ ਮੌਤ ਹੋ ਚੁੱਕੀ ਸੀ। ਅੱਜ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਪਿੰਡ ਸੰਕਰ ਦੇ ਵਿੱਚ ਪਹੁੰਚੀ ਤੇ ਉਸ ਤੋਂ ਬਾਅਦ ਉਹਨਾਂ ਦਾ ਪਿੰਡ ਸੰਕਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਹੀ ਸਰਕਾਰੀ ਸਨਮਾਨਾਂ ਦੇ ਨਾਲ ਫੌਜ ਦੀ ਇੱਕ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਜਿਹੜਾ ਅੰਤਮ ਸੰਸਕਾਰ ਕੀਤਾ ਗਿਆ। ਅਸੀਂ ਇਸ ਟਾਈਮ ਇਸ ਪਿੰਡ ਦੇ ਵਿੱਚ ਮੌਜੂਦ ਆ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਪਿੰਡ ਦਾ ਮਾਹੌਲ ਆ, ਬਹੁਤ ਹੀ ਗਮਗੀਨ ਮਾਹੌਲ ਬਣਿਆ ਹੋਇਆ। ਇੱਕ ਪਾਸੇ ਜਿੱਥੇ ਇਲਾਕਾ ਨਿਵਾਸੀ ਇਸ ਦੁੱਖ ਦੀ ਘੜੀ ਦੇ ਵਿੱਚ ਨਾਇਕ ਹੌਲਦਾਰ kulvinder singh, ਉਹਨਾਂ ਦੇ ਪਿਤਾ ਕ੍ਰਿਸ਼ਨ ਸਿੰਘ ਜਿਹੜੇ ਉਹ ਵੀ ਫੌਜੀ ਰਿਟਾਇਰ ਨੇ, ਹੌਲਦਾਰ ਰਿਟਾਇਰ ਹੋਏ ਸਨ ਉਹ ਫੌਜ ਦੇ ਵਿੱਚ, ਉਹਨਾਂ ਦੇ ਗ੍ਰਹਿ ਵਿਖੇ ਇਲਾਕਾ ਨਿਵਾਸੀ ਤੇ ਨਗਰ ਨਿਵਾਸੀ, ਰਾਜਨੀਤਿਕ ਪਾਰਟੀਆਂ ਅਤੇ ਧਾਰਮਿਕ ਸੰਸਥਾਵਾਂ ਦੇ ਮੁਖੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਇੱਕ ਪਾਸੇ ਜਿੱਥੇ kulvinder singh ਦੀ ਜਿਹੜੀ ਮਿਸਿਜ ਆ ਉਹ ਵਰਲਾਪ ਕਰ ਰਹੀ ਹੈ, ਦੂਜੇ ਪਾਸੇ kulvinder singh ਦੀ ਭੈਣ, ਮਾਤਾ, ਚਾਚੀਆਂ, ਤਾਈਆਂ, ਭੂਆ, ਮਾਸੀਆਂ ਸਭ ਉਹਦੀ ਜਿਹੜੀ ਮ੍ਰਿਤਕ ਦੇਹ ਆ ਉਹਦੇ ਦੁਆਲੇ ਬੈਠੀਆਂ ਹਨ ਤੇ ਜਿਹੜੇ ਉਹ ਉਸ ਗਮ ਦੇ ਵਿੱਚ ਡੁੱਬੀਆਂ ਹੋਈਆਂ ਹਨ, ਕਿਉਂਕਿ kulvinder singh ਦੀ ਉਮਰ ਜਿਹੜੀ ਉਹ 28 ਸਾਲ ਉਮਰ ਸੀ, 8 ਸਾਲ ਉਹਨਾਂ ਦੇ ਜਿਹੜੀ ਨੌਕਰੀ ਉਹਨਾਂ ਦੀ ਹੋ ਚੁੱਕੀ ਸੀ ਤੇ ਸਿਰਫ 2 ਸਾਲ ਹੀ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ। ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਇੱਕ ਛੋਟੀ ਜਿਹੀ ਬੱਚੀ, 4 ਕੁ ਮਹੀਨੇ ਦੀ ਬੱਚੀ, ਉਹਨਾਂ ਦੇ kulvinder singh ਦੀ ਜਿਹੜੀ ਬੱਚੀ ਆ ਉਹਨੂੰ ਕੀ ਪਤਾ ਉਹਨਾਂ ਦੇ ਆਪਣੇ ਪਿਤਾ ਬਾਰੇ, ਕਦੋਂ ਉਹ ਵਿਚਾਰੀ ਪਿਤਾ ਦਾ ਸੁੱਖ ਭੋਗੂਗੀ। ਅਸੀਂ ਇਸ ਟਾਈਮ ਮੌਜੂਦ ਹਾਂ ਪਿੰਡ ਸੰਕਰ ਦੇ ਵਿੱਚ। ਦੇਖੋ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। kulvinder singh ਦੀ ਮ੍ਰਿਤਕ ਦੇਹ ਆ ਜਿਹੜੀ ਉਹ ਇੱਕ ਫੌਜ ਦੀ ਟੁਕੜੀ ਵੱਲੋਂ ਪਿੰਡ ਦੇ ਵਿੱਚ ਲਿਆਂਦੀ ਗਈ ਆ। ਫੌਜ ਦੀ ਟੁਕੜੀ ਵੱਲੋਂ ਸਨਮਾਨ ਕੀਤਾ, ਜਿਹੜੀ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਆ ਤੇ ਜਿਹੜੇ ਪਰਿਵਾਰਕ ਮੈਂਬਰ ਨੇ, ਪਰਿਵਾਰਕ ਮੈਂਬਰਾਂ ਵੱਲੋਂ ਉਹਨੂੰ ਆਪਣੇ ਨਾਇਕ kulvinder singh ਨੂੰ ਸਲਾਮੀ ਦਿੱਤੀ ਗਈ ਆ। ਇਸ ਮੌਕੇ 10 ਸਿੱਖਾਂ ਲਈ ਦੇ ਜਿਹੜੇ ਰਿਟਾਇਰ ਸੂਬੇਦਾਰ ਜਾਂ ਜਿਹੜੇ ਹੋਰ ਰੈਂਕਾਂ 'ਤੇ ਜਿਵੇਂ ਹੌਲਦਾਰ, ਨਾਇਕ ਹੋ ਗਏ, ਸਾਰੇ ਜਿੰਨੇ ਵੀ ਰਿਟਾਇਰ ਫੌਜੀ ਵੀਰ ਇੱਥੇ ਪਹੁੰਚੇ ਹੋਏ ਸਨ, ਕਿਉਂਕਿ kulvinder singh ਵੀ 10 ਸਿੱਖਾਂ ਲਈ ਦੇ ਵਿੱਚ ਨੌਕਰੀ ਕਰਦਾ ਸੀ ਤੇ ਉਹਨਾਂ ਦੇ ਪਿਤਾ ਜੀ ਜਿਹੜੇ ਰਿਟਾਇਰ ਹੋਏ ਨੇ ਕ੍ਰਿਸ਼ਨ ਸਿੰਘ ਜੀ, ਉਹ ਵੀ 10 ਸਿੱਖਾਂ ਲਈ ਦੇ ਵਿੱਚ ਹੀ ਨੌਕਰੀ ਕਰਦੇ ਸਨ। ਉਹਨਾਂ ਦੇ ਜਿਹੜੇ ਸਾਥੀ ਰਿਟਾਇਰਮੈਂਟ ਹੋਏ ਹੋਏ ਨੇ ਉਹ ਅੱਜ ਵੱਡੀ ਗਿਣਤੀ ਦੇ ਵਿੱਚ ਉਹ ਵੀ ਪਿੰਡ ਸੰਕਰ ਪਹੁੰਚੇ ਨੇ ਤੇ ਉਸ ਹਰ ਇੱਕ ਅੱਖ ਨਮ ਹੈ, ਹਰ ਇੱਕ ਅੱਖ ਉਹਨਾਂ ਨੂੰ ਜਿਹੜੀ ਬਹੁਤ ਹੀ ਜਿਹੜੀ ਗਮਗੀਨ ਮਾਹੌਲ ਦੇ ਵਿੱਚ ਉਹਨਾਂ ਦੇ ਵਿਹੜੇ ਦੇ ਵਿੱਚ ਪਹੁੰਚੀ ਹੈ, ਜਿੱਥੇ ਕਿਸੇ ਸਮੇਂ kulvinder singh ਆ ਜਿਹੜਾ ਉਹਦਾ ਜਦੋਂ ਜਨਮ ਹੋਇਆ ਸੀ ਇਸ ਵਿਹੜੇ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਪਰ ਅੱਜ ਉਸੇ ਹੀ ਵਿਹੜੇ ਦੇ ਵਿੱਚ kulvinder singh ਦੀ ਮ੍ਰਿਤਕ ਦੇਹ ਆ ਜਿਹੜੀ ਇੱਕ ਤਬੂਤ ਦੇ ਵਿੱਚ ਤਿਰੰਗੇ 'ਚ ਲਪੇਟੀ ਹੋਈ ਪਈ ਆ ਤੇ ਉਸ ਵਿਹੜੇ ਦੇ ਵਿੱਚ ਵੈਣ ਪੈ ਰਹੇ ਹਨ। ਪਰਿਵਾਰ ਵੱਲੋਂ ਵਰਲਾਪ ਕੀਤਾ ਜਾ ਰਿਹਾ, ਜਿਹੜੀ ਉਹਨਾਂ ਦੀ ਹਮਸਫਰ ਆ, ਉਹਨਾਂ ਦੀ ਧਰਮ ਪਤਨੀ ਆ, ਉਹਨਾਂ ਦੀ ਮਾਤਾ ਜੀ, ਉਹਨਾਂ ਦੀ ਭੈਣ ਤੇ ਉਹਨਾਂ ਦਾ ਭਰਾ, ਜਿਹੜੇ ਉਹਨਾਂ ਦੇ ਹੋਰ ਇਲਾਕਾ ਨਿਵਾਸੀ ਜਾਂ ਰਿਸ਼ਤੇਦਾਰ ਜਾਂ ਸਾਕ ਸੰਬੰਧੀ ਜਾਂ ਉਹਨਾਂ ਦੇ ਗੁਆਂਢੀ, ਸਾਰੇ ਹੀ ਅੱਜ ਗਮਗੀਨ ਮਾਹੌਲ ਦੇ ਵਿੱਚ ਡੁੱਬੇ ਹੋਏ ਹਨ। ਤੇ ਇੱਕ ਗੱਲ ਹੋਰ ਅਸੀਂ ਤੁਹਾਨੂੰ ਦੱਸ ਦਈਏ, ਇਹ ਜਿਹੜਾ ਪਰਿਵਾਰ ਆ, ਕ੍ਰਿਸ਼ਨ ਸਿੰਘ ਦਾ ਜਿਹੜਾ ਪਰਿਵਾਰ ਆ, ਇਹ ਦੇਸ਼ ਦੀ ਸੇਵਾ ਭਾਵਨਾ, ਦੇਸ਼ ਨੂੰ ਪਿਆਰ ਕਰਨ ਵਾਲਾ ਪਰਿਵਾਰ ਆ, ਕਿਉਂਕਿ kulvinder singh ਵੀ ਫੌਜ ਦੇ ਵਿੱਚ ਸੀ, ਉਹਨਾਂ ਦੇ ਪਿਤਾ ਜੀ ਵੀ ਫੌਜ ਦੇ ਵਿੱਚ ਸੀ ਤੇ ਉਹਨਾਂ ਦੇ ਜਿਹੜਾ ਇੱਕ ਛੋਟਾ ਭਰਾ ਵਾ ਹਰਪ੍ਰੀਤ ਸਿੰਘ, ਉਹ ਵੀ ਇਸ ਟਾਈਮ ਫੌਜ ਦੇ ਵਿੱਚ ਨੌਕਰੀ ਕਰ ਰਿਹਾ। ਜਿੱਥੇ ਇਸ ਗਿਣਤੀ ਇਸ ਮੌਕੇ ਇਲਾਕਾ ਨਿਵਾਸੀ ਜਿਹੜੇ ਸਾਡੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਨੇ, ਉੱਥੇ ਹੀ ਜਿਹੜੀ ਇਸ ਟਾਈਮ ਸਰਕਾਰ ਦੇ ਨੁਮਾਇੰਦੇ ਵੀ, ਹਲਕਾ ਵਿਧਾਇਕ ਦੇ ਜਿਹੜੇ ਪੀਏ ਸਾਹਿਬ ਤੇ ਉਹਨਾਂ ਦੇ ਬੇਟੇ, ਉਹ ਵੀ ਇੱਥੇ ਸਪੈਸ਼ਲ ਤੌਰ ਤੇ, ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਤੇ ਹਰ ਇੱਕ ਨਾ ਅੱਖ ਨਾਮਾ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਇੱਕ ਕ੍ਰਿਸ਼ਨ ਸਿੰਘ ਦੇ ਨਾਲ ਦੁੱਖ ਵੰਡਾ ਰਿਹਾ ਵਾ। kulvinder singh ਜਿਹੜੇ ਕਿ 23 ਸਤੰਬਰ ਨੂੰ ਉਹਨਾਂ ਦੀ ਮੌਤ ਹੋ ਚੁੱਕੀ ਸੀ, ਕੁਝ ਸਮਾਂ ਬਿਮਾਰ ਰਹਿਣ ਪਿੱਛੋਂ ਉਹਨਾਂ ਦੀ ਮੌਤ ਹੋ ਚੁੱਕੀ ਸੀ। ਅਸੀਂ ਇਸ ਟਾਈਮ kulvinder singh ਦੇ ਪਿੰਡ ਪਹੁੰਚੇ ਹੋਏ ਹਾਂ। ਉਹਨਾਂ ਦੀ ਜਿਹੜੀ ਡੈੱਡ ਬਾਡੀ ਆ ਇੱਥੇ ਪਹੁੰਚ ਚੁੱਕੀ ਆ। ਥੋੜ੍ਹੇ ਸਮੇਂ ਤੱਕ ਉਹਨਾਂ ਦਾ ਜਿਹੜਾ ਸੰਸਕਾਰ ਆ ਉਹ ਕੀਤਾ ਜਾਣਾ। ਤੇ ਅਸੀਂ ਇਸ ਟਾਈਮ kulvinder singh ਦੇ ਬਿਲਕੁਲ ਗੁਆਂਢ ਦੇ ਵਿੱਚ ਜਿਹੜਾ ਘਰ ਆ ਉੱਥੇ ਮੌਜੂਦ ਆ। ਇਹ ਜਿਹੜੇ ਮਿੱਤਰ ਬੇਲੀ ਸਾਹਿਬ ਖੜ੍ਹੇ ਨੇ, kulvinder singh ਦੇ ਮਿੱਤਰ ਬੇਲੀ ਨੇ, ਉਹਨਾਂ ਦੇ ਹਾਣੀ ਨੇ। ਇਹਨਾਂ ਨਾਲ ਆਪਾਂ ਗੱਲ ਕਰਾਂਗੇ ਵੀ kulvinder singh ਦਾ ਸੁਭਾਅ ਕਿਹੋ ਜਿਹਾ ਸੀ, ਕਿਹੋ ਜਿਹਾ ਉਹ ਗੱਲਾਂ ਬਾਤਾਂ ਕਰਦਾ ਸੀ ਤੁਹਾਡੇ ਨਾਲ, ਤੇ ਕਿੰਨਾ ਕੁ ਅੱਜ ਜਿਹੜਾ ਐਡੀ ਵੱਡੀ ਜਿਹੜੀ ਗੱਲਬਾਤ ਹੋ ਗਈ, ਇਹਨਾਂ ਨੂੰ ਵੀ ਬਹੁਤ ਵੱਡਾ ਸਦਮਾ ਲੱਗਿਆ। ਬਾਈ ਜੀ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਤੁਹਾਡਾ ਪਿੰਡ ਵੀ ਸੰਕਰ ਆ?
ਹਾਂਜੀ ਵੀਰੇ, ਮੇਰਾ ਪਿੰਡ ਸੰਕਰ ਹੈ ਜੀ।
ਇਹ kulvinder singh ਤੁਹਾਡੇ ਨਾਲ ਪੜ੍ਹਦਾ ਹੁੰਦਾ ਸੀ?
ਹਾਂਜੀ, ਪੰਜਵੀਂ ਜਮਾਤ ਤੋਂ ਵੀਰੇ ਅਸੀਂ ਇਕੱਠੇ ਪੜ੍ਹਦੇ ਹਾਂ ਜੀ।
ਕਿਹੜੇ ਸਕੂਲ 'ਚ?
ਅਸੀਂ ਪਹਿਲਾਂ ਨਿਊ ਹਾਈ ਸਕੂਲ 'ਚ ਪੜ੍ਹਦੇ ਹੁੰਦੇ ਜੀ, ਉਸ ਨਿਊ ਹਾਈ ਸਕੂਲ ਡੇਹਲੋਂ 'ਚ ਜੀ।
ਕਿੱਥੇ? ਅੱਛਾ।
ਉਸ ਤੋਂ ਬਾਅਦ ਅਸੀਂ ਉੱਥੋਂ ਹਟ ਕੇ ਜੀ ਪਿੰਡ ਵਾਲੇ ਸਕੂਲ 'ਚ ਇੱਕ ਸਾਲ ਲਾਇਆ ਜੀ।
ਅੱਛਾ।
ਉਸ ਤੋਂ ਬਾਅਦ ਅਸੀਂ ਸਰਕਾਰੀ ਸਕੂਲ ਡੇਹਲੋਂ ਵਿੱਚ ਇਕੱਠੇ ਪੜ੍ਹੇ ਹਾਂ ਜੀ।
ਜੇ ਸੋਚਿਆ ਜਾਵੇ, ਦੇਖਿਆ ਜਾਵੇ, kulvinder singh ਜਿਵੇਂ ਸਾਨੂੰ ਪਿੰਡ 'ਚੋਂ ਤਾਂ ਪਤਾ ਲੱਗਿਆ ਤੁਹਾਡੇ ਤੋਂ ਪਹਿਲਾਂ ਵੀ ਬਹੁਤ ਹੀ ਮਲਾਪੜੇ ਸੁਭਾਅ ਦਾ ਸੀ, ਕਿਵੇਂ ਗੱਲਾਂ ਬਾਤਾਂ ਕਰਦਾ ਹੁੰਦਾ ਸੀ, ਕਿਹੋ ਜਿਹਾ ਸੁਭਾਅ ਸੀ, ਕਿ ਜਿਵੇਂ ਉਹਨੇ ਦੇਸ਼ ਦੀ ਸੇਵਾ ਕੀਤੀ ਆ ਉਸ ਤਰ੍ਹਾਂ ਦੀ ਭਾਵਨਾ ਕਿਵੇਂ ਸੀਗੀ ਉਹਦੇ ਦਿਲ ਦੇ ਵਿੱਚ?
ਬਹੁਤ ਵੱਡਾ ਘਾਟਾ ਬਾਈ ਸਾਨੂੰ ਉਹਦੇ ਜਾਣ ਦਾ। ਅਸੀਂ ਇਕੱਠੇ ਸਾਈਕਲਾਂ 'ਤੇ ਆਉਣਾ ਜੀ, ਮਸਤੀਆਂ ਕਰਦੇ ਜਾਣਾ ਤੇ ਬਹੁਤ ਮਿੱਠ ਬੋਲੜਾ ਸੁਭਾਅ ਸੀ ਬੰਦੇ ਦਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਦੇਖ ਲਓ,
ਅੱਜ ਤੱਕ ਨਹੀਂ ਕਦੇ ਲੜਾਈ ਹੋਈ ਸਾਡੀ।
ਦੇਖ ਲਓ ਤੁਸੀਂ, ਜਿਹੜੇ ਉਹਨਾਂ ਦੇ ਮਿੱਤਰ ਨੇ, ਬੇਲੀ ਨੇ, ਜਿਹੜੇ ਨਿੱਕੇ ਹੁੰਦੇ ਇਕੱਠੇ ਖੇਡਦੇ ਰਹੇ, ਪੜ੍ਹਦੇ ਰਹੇ ਨੇ, ਅੱਜ ਉਹ ਕਿੰਨਾ ਸਦਮੇ ਦੇ ਵਿੱਚ ਨੇ, ਕਿੰਨਾ ਉਹਨਾਂ ਨੂੰ ਇਹ ਚੀਜ਼ ਦਾ ਦੁੱਖ ਲੱਗ ਰਿਹਾ, ਕਿਉਂਕਿ ਜਿਹੜੇ ਹਾਣੀ ਹੁੰਦੇ ਨੇ, ਇਕੱਠੇ ਖੇਡਣਾ ਬੈਠਣਾ, ਜਦੋਂ ਇਸ ਤਰ੍ਹਾਂ ਦਾ ਵੱਡਾ ਜਿਹੜਾ ਘਾਟਾ ਪੈ ਜਾਂਦਾ ਤਾਂ ਉਹ ਜਿਹੜੇ ਪਲ ਨੇ ਬਹੁਤ ਹੀ ਔਖੇ ਹੋ ਜਾਂਦੇ ਨੇ ਸੰਭਾਲਣੇ। ਬਾਈ ਜੀ ਨੇ ਜਿਵੇਂ ਦੱਸਿਆ ਵੀ ਸਾਡੇ ਨਾਲ ਪੜ੍ਹਦਾ ਹੁੰਦਾ ਸੀ, ਬਹੁਤ ਵਧੀਆ ਸੁਭਾਅ ਸੀ ਉਸਦਾ। ਤੇ ਤੁਸੀਂ ਦੇਖ ਹੋਰ ਵੀ ਜਿਹੜੇ ਉਹਨਾਂ ਦੇ ਦੋਸਤ ਮਿੱਤਰ, ਬਾਈ ਜੀ ਤੁਹਾਡੇ ਨਾਲ ਵੀ ਪੜ੍ਹਦਾ ਹੁੰਦਾ ਸੀ?
ਹਾਂਜੀ, ਮੇਰੇ ਨਾਲ ਪੜ੍ਹਦਾ ਹੁੰਦਾ ਸੀ।
ਕਿੱਥੇ, ਕਿਹੜੀ ਕਲਾਸ 'ਚ?
ਅਸੀਂ 9ਵੀਂ ਤੋਂ 12ਵੀਂ ਤੱਕ ਇਕੱਠੇ ਹੀ ਪੜ੍ਹੇ ਹਾਂ ਜੀ ਇੱਥੇ ਡੇਹਲੋਂ ਸਰਕਾਰੀ ਸਕੂਲ ਡੇਹਲੋਂ ਸੀ।
12ਵੀਂ ਕਿੱਥੇ ਕੀਤੀ ਸੀ ਇਹਨਾਂ ਨੇ? ਡੇਹਲੋਂ ਦਾ।
ਹਾਂਜੀ।
ਕਿਹੋ ਜਿਹਾ ਸੁਭਾਅ ਸੀ ਇਹਨਾਂ ਦਾ?
ਸੁਭਾਅ ਬਹੁਤ ਸੋਹਣਾ, ਹਸਮੁਖ ਸੁਭਾਅ ਸੀਗਾ ਜੀ, ਵਧੀਆ ਮਿਲਣਸਾਰ ਸੀਗਾ, ਇਕੱਠੇ ਰਹਿੰਦੇ ਹੁੰਦੇ ਸੀ।
ਹੂੰ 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 ਹੂੰ।
ਜਦੋਂ 8 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ, ਤੁਸੀਂ ਰੌਣਕ ਮੇਲੇ ਲਾਏ ਹੋਣਗੇ ਇਕੱਠੇ, ਉੱਥੇ ਨੱਚੇ ਟੱਪੇ ਹੋਵੋਗੇ, ਆਹ ਸਮਾਂ ਯਾਦ ਸੀ ਤੁਹਾਨੂੰ?
ਹਾਂਜੀ, ਬਹੁਤ ਚਾਅ ਸੀਗਾ ਜੀ।
ਇਹ ਜਿਹੜਾ ਅੱਜ ਸਮਾਂ ਬੀਤ ਰਿਹਾ, ਇਹ ਤਾਂ ਨਹੀਂ ਯਾਦ ਹੋਣਾ।
ਇਹਦੇ ਬਾਰੇ ਨਹੀਂ ਕੁਛ ਪਤਾ ਸੀਗਾ ਵੀ ਇੱਦਾਂ ਵੀ ਹੋ ਜਾਊਗਾ।
ਇੱਕ ਯਾਰ ਦੋਸਤ ਕਹਿੰਦੇ ਭਰਾ ਵਰਗੇ ਹੁੰਦੇ ਨੇ, ਭਰਾਵਾਂ ਵਰਗੀਆਂ ਬਾਹਾਂ ਹੁੰਦੀਆਂ ਨੇ। ਅੱਜ ਐਡਾ ਵੱਡਾ ਜਿਹੜਾ ਐਡੀ ਵੱਡੀ ਜਿਹੜੀ ਘਟਨਾ ਵਾਪਰੀ ਹੈ, ਕਿਵੇਂ ਦੇਖਦੇ ਹੋ?
ਬਹੁਤ ਵੱਡਾ ਘਾਟਾ ਪਿਆ ਜੀ ਸਾਨੂੰ, ਤੇ ਪੂਰਾ ਹੋਣ ਵਾਲਾ ਘਾਟਾ।
ਉਹਨਾਂ ਦੀ ਕੋਈ ਛੋਟੇ ਹੁੰਦੇ ਕੋਈ ਯਾਦਗਾਰ ਜਿਹੜੀ ਤੁਹਾਡੇ ਦਿਲ ਦੇ ਵਿੱਚ ਹੋਵੇ, ਜਿਹੜੀ ਕਿ ਤੁਸੀਂ ਭੁੱਲ ਨਾ ਸਕਦੇ ਹੋ, ਕੋਈ ਇਸ ਤਰ੍ਹਾਂ ਦੀ ਹੈਗੀ?
ਅਸੀਂ ਵਧੀਆ ਇਕੱਠੇ ਹੀ ਖੇਡਣਾ ਜੀ, ਇੱਥੇ ਸਕੂਲੋਂ ਆਉਣਾ, ਵਧੀਆ ਇੱਥੇ ਆ ਕੇ ਇਕੱਠੇ ਖੇਡਣਾ।
ਬਈ ਕੋਈ ਜਿਵੇਂ ਛੋਟੇ ਹੁੰਦੇ ਖੇਡਦੇ ਹੁੰਦੇ ਆਪਾਂ, ਕੋਈ ਇਹੋ ਜਿਹੀ ਆਪਾਂ ਤੋਂ ਗੱਲਬਾਤ ਹੋ ਜਾਂਦੀ ਜਿਹੜੀ ਆਪਾਂ ਜ਼ਿੰਦਗੀ ਭਰ ਭੁੱਲ ਨਹੀਂ ਸਕਦੇ ਹੁੰਦੇ, ਕੋਈ ਇਸ ਤਰ੍ਹਾਂ ਦੀ ਉਹਨਾਂ ਦੀ ਯਾਦ?
ਜਾਂ ਇਹ ਬੜਾ ਮਸਤੀ ਬੰਦਾ ਸੀਗਾ, ਵਧੀਆ ਮਸਤੀ ਕਰਦਾ ਰਹਿੰਦਾ ਸੀ ਤੇ ਰਨਿੰਗ ਰੂਨਿੰਗ ਕਰਨ ਸਾਡੇ ਨਾਲ ਜਾਂਦਾ ਹੁੰਦਾ ਸੀਗਾ ਭਰਤੀ ਹੋਣ ਤੋਂ ਪਹਿਲਾਂ, ਤੇ ਨੇਚਰ ਬਹੁਤ ਵਧੀਆ ਸੀ ਬੱਚੇ ਦਾ।
ਅੱਛਾ ਅੱਛਾ ਅੱਛਾ। ਜਦੋਂ ਭਰਤੀ ਹੋਣ ਗਿਆ ਤੁਹਾਨੂੰ ਪਤਾ ਸੀ, ਤੁਸੀਂ ਨਾਲ ਗਏ ਸੀ, ਕਿਵੇਂ ਸੀ?
ਹਾਂਜੀ, ਇਹ ਫਿਲਹਾਲ ਲੁਧਿਆਣੇ ਜਦੋਂ ਭਰਤੀ ਤੇ ਉਦੋਂ ਸਾਡੇ ਨਾਲ ਜਾਂਦਾ ਸੀ। ਫਿਲਹਾਲ ਇਸਨੇ ਯੂਪੀ ਦੀ ਭਰਤੀ ਦੇਖੀ ਸੀ ਹੁਣ ਤੇ ਉੱਥੇ ਜਾ ਕੇ ਭਰਤੀ ਹੋਇਆ ਸੀਗਾ।
ਅੱਛਾ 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 ਅੱਛਾ।
ਹਾਂਜੀ, ਪਰ ਆਹ ਨਹੀਂ
ਭਰਤੀ ਹੋਣ ਤੋਂ ਬਾਅਦ ਫਿਰ ਤੁਹਾਨੂੰ ਪਾਰਟੀ ਕੀਤੀ ਹੋਣੀ ਹੈ, ਕਿਉਂਕਿ ਤੁਸੀਂ ਤਾਂ ਉਹਦੇ ਛੋਟੇ ਹੁੰਦਿਆਂ ਦੇ ਜਿਗਰੀ ਦੋਸਤ ਹੋ।
ਪਾਰਟੀ ਹਾਂਜੀ ਕੀਤੀ ਸੀ, ਪਰ ਹਾਂਜੀ ਹਾਂਜੀ ਹਾਂਜੀ, ਪਰ ਆਹ ਗੱਲ ਦਾ ਨਹੀਂ ਸੀ ਪਤਾ ਜੀ ਸਾਨੂੰ। ਹਾਂ, ਇਹ ਬਹੁਤ ਦੁੱਖ ਲੱਗ ਰਿਹਾ ਹੁਣ।
ਬਿਲਕੁਲ ਬਿਲਕੁਲ। ਕਿੰਨਾ ਕੁ ਸਮਾਂ ਬਿਮਾਰ ਰਹੇ?
ਹੋ ਗਏ 2 ਹਫ਼ਤਾ 10 ਦਿਨ ਹੋ ਗਏ, 15-20 ਦਿਨ ਇਸ ਹਿਸਾਬ ਨਾਲ ਹੋ ਗਏ।
ਕਹਿੰਦੇ ਜਿਹੜਾ ਦਿਮਾਗੀ ਬੁਖਾਰ ਸੀ ਉਹ ਟੁੱਟ ਨਹੀਂ ਰਿਹਾ ਸੀ।
ਹਾਂਜੀ, ਉਹ ਨਹੀਂ ਸੀ ਸਹੀ ਹੋ ਰਿਹਾ। ਹਾਂਜੀ,
ਆਖਰੀ ਵਾਰੇ ਤੁਸੀਂ ਕਦੋਂ ਗੱਲ ਕੀਤੀ ਇਹਦੇ ਨਾਲ?
ਇਹ ਛੁੱਟੀ ਜਦੋਂ ਹੁਣ ਛੁੱਟੀ ਆਇਆ ਸੀਗਾ 20 ਦਿਨ ਪਹਿਲਾਂ, ਉਹ ਛੁੱਟੀ ਆਇਆ ਸੀਗਾ ਪਹਿਲਾਂ, ਮਹੀਨੇ ਕੁ ਦੀ ਸ਼ਾਇਦ ਛੁੱਟੀ ਆਇਆ ਸੀਗਾ, ਉਦੋਂ ਮੈਨੂੰ ਮਿਲਿਆ, ਕਾਫੀ ਟਾਈਮ ਖੜ੍ਹਾ ਰਿਹਾ ਮੇਰੇ ਨਾਲ, ਗੱਲਾਂ ਬਾਤਾਂ ਵੀ ਕੀਤੀਆਂ, ਪਰ ਛੁੱਟੀ ਜਾਣ ਤੋਂ ਬਾਅਦ ਆਹ ਨਹੀਂ ਸੀ ਪਤਾ ਵੀ ਆਹ ਗੱਲ ਹੋ ਜਾਣੀ।
20 ਦਿਨ ਪਹਿਲਾਂ ਛੁੱਟੀ ਹੋਈ ਸੀ? ਕਿੰਨੇ ਚਿਰ ਦੀ? ਬਿਲਕੁਲ, ਇਹ ਹੁਣ ਅਣਹੋਣੀ ਤਾਂ ਕਿਸੇ ਨੂੰ ਨਹੀਂ ਪਤਾ ਹੁੰਦੀ। ਤੁਹਾਡਾ ਵੀ ਘਰ ਨਾਲ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਮੁੰਡਾ ਬਹੁਤ ਹਸਮੁਖ ਸੀ ਭੁਪਿੰਦਰ, ਅਤੇ ਅਸੀਂ ਇਸ ਨਾਲ ਦੇ ਅਸੀਂ ਵਿਹੜੇ ਇੱਥੇ ਵੀ ਖੇਡਦੇ ਰਹਿੰਦੇ ਸੀਗੇ ਇਕੱਠੇ ਜੀ। ਬਹੁਤ ਹਸਮੁਖ ਸੀਗਾ, ਪਰ ਆਹ ਸਮੇਂ ਦਾ ਨਹੀਂ ਪਤਾ ਸੀ, ਆਹ ਟਾਈਮ ਵੀ ਦੇਖਣਾ ਪਊ ਸਾਨੂੰ।
ਛੋਟੇ ਹੁੰਦੇ ਮਤਲਬ ਜਦੋਂ ਇਕੱਠੇ ਤੁਸੀਂ ਖੇਡਦੇ ਸੀ, ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਚੇਤੇ ਆ ਤੁਹਾਡੀ ਜਿਹੜੀ ਨਾ ਭੁੱਲੀ ਜਾ ਸਕਦੀ?
ਸਰ, ਗੱਲਾਂ ਤਾਂ ਬਹੁਤ ਨੇ ਜਿਹੜੀਆਂ ਭੁੱਲੀਆਂ ਜਾ ਸਕਦੀਆਂ, ਪਰ ਇਸ ਟਾਈਮ ਤਾਂ ਦੁੱਖ ਦੀ ਘੜੀ 'ਚ ਕੀ ਕੀ ਕਹਿ ਸਕਦੇ ਹਾਂ।
ਕਿਹੜੇ ਪਿੰਡ ਵਿਆਹ ਸੀ ਇਹ?
ਮੋਹਾਲੀ, ਮੋਹਾਲੀ ਕਲਾਂ ਵਿਆਹ ਸੀ।
ਅੱਛਾ, ਕਿੰਨਾ ਚਿਰ ਪਹਿਲਾਂ ਵਿਆਹ ਹੋਇਆ ਸੀ?
2-2.5 ਸਾਲ ਹੋ ਗਏ ਵਿਆਹ। ਹਾਂਜੀ,
ਠੀਕ ਹੈ। ਹੁਣ ਬੱਚਾ ਕੋਈ?
ਹੈਗਾ ਜੀ ਬੱਚਾ, 4 ਕੁ ਸਾਲ ਦੀ ਗੁੱਡੀ ਆ, 4-5 ਮਹੀਨੇ ਦੀ ਗੁੱਡੀ ਆ।
ਸਿਰਫ 5 ਮਹੀਨੇ ਦੀ।
ਹਾਂਜੀ, ਗੁੱਡੀ ਆ 5 ਮਹੀਨੇ ਦੀ।
ਤੇ ਹੋਰ ਪਰਿਵਾਰ 'ਚ ਕੌਣ ਕੌਣ?
ਇਹਦੇ ਬ੍ਰਦਰ ਆ ਇੱਕ ਛੋਟਾ ਇਸ ਤੋਂ, ਇੱਕ ਇਹਦੀ ਸਿਸਟਰ ਸੀ, ਉਹਦੀ ਮੈਰਿਜ ਹੋਈ ਹੈ। ਹਾਂਜੀ ਹਾਂਜੀ, ਮੈਰਿਜ ਹੋਈ ਹੈ।
ਅੱਛਾ, ਉਹਦੀ ਮੈਰਿਜ ਹੋਈ ਹੈ? ਠੀਕ ਆ। ਤੇ ਜਿਵੇਂ ਕਿ ਤਿੰਨ ਘਰ ਦੇ ਵਿੱਚ ਜੈਂਟਸ ਨੇ, ਤਿੰਨਾਂ ਦੇ ਦੇਸ਼ ਦੀ ਸੇਵਾ ਕੀਤੀ ਹੈ, ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਵਧੀਆ ਲੱਗਦਾ ਜੀ ਇੱਦਾਂ ਸੇਵਾ ਕਰਕੇ।
ਕਿਉਂਕਿ ਦੇਸ਼ ਦੀ ਸੇਵਾ ਭਾਵਨਾ ਹਰ ਇੱਕ ਦੇ ਵਿੱਚ ਦੇ ਨਹੀਂ ਹੁੰਦੀ।
ਹਾਂਜੀ, ਇਹ ਕਿਸੇ ਨੂੰ ਕਰਮ ਵਾਲੇ ਨੂੰ ਨਸੀਬ ਹੁੰਦੀ ਹੈ ਚੀਜ਼, ਹਾਂਜੀ, ਸਾਡੇ ਦਿਲ 'ਚ ਵੀ ਬਹੁਤ ਸੀ, ਪਰ ਚਲੋ ਕੋਈ ਗੱਲ ਨਹੀਂ ਜੋ ਹੋਇਆ, ਪਰ ਇਹ ਬਹੁਤ ਮਾੜਾ ਹੋਇਆ।
ਬਿਲਕੁਲ ਬਿਲਕੁਲ। ਦੇਖੋ ਜੀ, ਹਰ ਇੱਕ ਸੰਕਰ ਪਿੰਡ ਦਾ ਹਰ ਇੱਕ ਉਹ ਨੌਜਵਾਨ, ਹਰ ਇੱਕ ਉਹ ਸਾਡੀ ਮਾਤਾ, ਹਰ ਇੱਕ ਭੈਣ, ਹਰ ਇੱਕ ਉਹ ਪਿਤਾ, ਚਾਚੇ, ਤਾਏ, ਸਭ ਅੱਜ ਹਰ ਇੱਕ ਦੀ ਅੱਖ ਆ ਜਿਹੜੀ ਉਹ ਨਮ ਆ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਘਟਨਾ ਹੋਣੀ ਹੈ ਇੱਕ ਦਿਲ ਦੇ ਉੱਪਰ ਗਹਿਰਾ ਜ਼ਖਮ ਕਰ ਦਿੰਦੀ ਹੈ, ਜਿਹੜੀ ਕਿ ਜ਼ਿੰਦਗੀ ਭਰ ਉਹ ਜਿਹੜਾ ਜ਼ਖਮ ਨਹੀਂ ਭਰਦਾ। ਇਹ ਜਿਹੜੇ ਮਿੱਤਰ ਬੇਲੀ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਹੈ, ਇਹ ਸਾਰੇ kulvinder singh ਦੇ ਉਹ ਮਿੱਤਰ ਬੇਲੀ ਨੇ ਜਿਹੜੇ ਨਿੱਕੇ ਹੁੰਦੇ ਇਕੱਠੇ ਨਾਲ ਖੇਡੇ ਨੇ ਤੇ ਉਸ ਤੋਂ ਬਾਅਦ ਇਕੱਠੇ ਪੜ੍ਹੇ ਨੇ, ਜਿਨ੍ਹਾਂ ਦੇ ਦਿਲ ਦੇ ਵਿੱਚ kulvinder singh ਦੇ ਪ੍ਰਤੀ ਪਿਆਰ, ਭਾਵਨਾ ਤੇ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਕਿ ਭੁੱਲਦੀਆਂ ਨਹੀਂ। ਅੱਜ ਇਹਨਾਂ ਦੀ ਵੀ ਅੱਖ ਨਮ ਆ। ਹਰ ਇੱਕ ਜਿਹੜਾ ਪਿੰਡ ਵਾਸੀ ਆ, ਇਲਾਕਾ ਨਿਵਾਸੀ ਆ, ਸਾਰਿਆਂ ਦੀ ਅੱਖ ਅੱਜ ਨਮ ਆ। ਤੇ ਆਪਾਂ ਜਿਹੜੇ ਫੌਜ ਦੇ ਨਾਲ ਅਫਸਰ ਸਾਹਿਬ ਆਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹ ਜਿਹੜੀਆਂ ਭਾਵੁਕ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਸੰਕਰ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਵਾਲੀ ਫੋਟੋ
ਉਹ ਲੈਣੀ।
ਲਾਈਵ ਲੈਣ।
ਅਸੀਂ ਇਸ ਟਾਈਮ ਉੱਥੇ ਮ੍ਰਿਤਕ kulvinder singh ਦੀ ਜਿਹੜੀ ਦੇਹ ਆ ਉਹ ਪਿੰਡ ਦੇ ਵਿੱਚ ਪਹੁੰਚ ਚੁੱਕੀ ਆ। ਉਹਨਾਂ ਦੇ ਰਿਸ਼ਤੇਦਾਰ, ਸਾਕ ਸੰਬੰਧੀ ਇਸ ਫੋਟੋ ਨਾਲ ਕਰ। ਇਸ ਟਾਈਮ ਅਸੀਂ ਤੁਹਾਨੂੰ ਭਾਵੁਕ ਪਲ ਦਿਖਾ ਰਹੇ ਹਾਂ ਜਿਹੜੇ ਸਾਹਮਣੇ ਡੈਡੀ ਨੇ ਉਹਨਾਂ ਦੀ ਫੋਟੋ ਕਰ। ਇਸ ਟਾਈਮ ਜਿਹੜੇ ਉਹਨਾਂ ਦੇ ਪਿਤਾ ਜੀ ਨੇ ਕ੍ਰਿਸ਼ਨ ਸਿੰਘ, ਉਹਨਾਂ ਨੂੰ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਬਹੁਤ ਹੀ ਭਾਵੁਕ ਨੇ ਕ੍ਰਿਸ਼ਨ ਸਿੰਘ ਜੀ। ਤੁਸੀਂ ਦੇਖ ਸਕਦੇ ਹੋ kulvinder singh ਦੇ ਪਿਤਾ ਜੀ ਕ੍ਰਿਸ਼ਨ ਸਿੰਘ, ਹੌਲਦਾਰ ਕ੍ਰਿਸ਼ਨ ਸਿੰਘ, ਜਿਹੜੇ ਅਸੀਂ ਤੁਹਾਨੂੰ ਉਹਨਾਂ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਉਹ ਵੀ ਬਹੁਤ ਹੀ ਭਾਵੁਕ ਨੇ ਆਪਣੇ ਪੁੱਤ ਦੀ ਲਾਸ਼ ਨੂੰ ਦੇਖ ਕੇ। ਉਹਨਾਂ ਦੇ ਮਿਸਿਸ ਕਿੱਥੇ ਨੇ? ਮਾਤਾ ਜੀ, ਉਹਨਾਂ ਦੇ ਮਾਤਾ ਜੀ ਇੱਕ ਛੋਟੀ ਗੁੜੀਆ ਉਹਨਾਂ ਦੀ, ਗੁੜੀਆ ਉਹਨਾਂ ਦੀ ਛੋਟੀ ਕਿਹੜੀ?
ਮਿਸਿਸ ਮੈਂ ਤੁਹਾਨੂੰ ਬੁਲਾਉਣਾ ਮਾਤਾ ਜੀ ਦਾ ਆਹ ਬੈਠੇ ਆ, ਮਾਤਾ ਜੀ ਆ ਜਿਹੜੇ ਆ ਬਰਾਊਨ ਚੁੰਨੀ ਵਾਲੇ ਆ ਨਾ, ਆਹ ਇਹ ਮਾਂ ਵਾ, ਇਹ ਦਾਦੀ ਆ ਸੱਚ, ਇਹ ਦਾਦੀ ਆ।
ਹੈਂ? ਅੱਛਾ ਅੱਛਾ, ਮਾਤਾ ਜੀ, ਮਾਤਾ ਜੀ।
ਮਾਤਾ ਵੀ ਕੋਲ
ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲਾਈਵ ਤਸਵੀਰਾਂ ਅਸੀਂ ਸੰਕਰ ਤੋਂ ਸਿੱਧੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਆ ਫੜਿਓ ਮੜੇ ਹੈ, ਮੈਂ ਦੱਸਦਾ।